ਵਾਹਿ ਖਾਲਸਾ, ਵਾਹਿ ਫਤਿਹ। ਅਸੀਂ ਮੁੱਖ ਸੇਵਾਦਾਰ ਗੁਰਦੁਆਰਾ ਗੁਰੂ ਨਾਨਕਪੁਰਾ ਸੇਵਕ ਦਲ ਵੱਲੋਂ ਹੈਗੇ ਹਾਂ ਜੀ। ਤੇ ਸਾਡੇ ਸਾਰੇ ਭਰਾ ਸੇਵਾਦਾਰ ਹੈਗੇ ਸਾਡੇ ਨਾਲ ਹੈ ਜੀ। ਤੇ ਜਿਹੜਾ ਅੱਜ ਅਸੀਂ ਰਾਸ਼ਨ ਭੇਜ ਰਹੇ ਹਾਂ ਜੀ, ਜਿਹੜਾ ਹੜ੍ਹ ਪੀੜਤ ਆਪਣੇ ਪੰਜਾਬ 'ਚ ਹੜ੍ਹ ਆਇਆ, ਉਹ ਅਸੀਂ ਸਾਰੇ ਗੁਰਦੁਆਰਾ ਸਾਹਿਬ 'ਚ ਰਾਸ਼ਨ ਇਕੱਠਾ ਕੀਤਾ ਜੀ। ਤੇ ਜਿਨ੍ਹਾਂ ਨੂੰ ਪਹਿਲਾਂ ਤਾਂ ਅਸੀਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਰਾਸ਼ਨ ਭੇਜਿਆ। ਆਪਣਾ ਗੁਰਦੁਆਰਾ ਸਹਿਜਧਾਰੀ ਹੋ ਗਿਆ ਜੀ, ਗੀਤਾ ਭਵਨ ਵਾਲੇ ਮੰਦਰ ਵਾਲੇ ਹੋ ਗਏ ਜੀ, ਤੇ ਗੁਰਦੁਆਰਾ ਕਲਗੀਧਰ ਸਾਹਿਬ, ਬਾਬਾ ਫਤਿਹ ਸਿੰਘ ਗੁਰਦੁਆਰਾ ਸਾਹਿਬ, ਤੇ ਇਹਨਾਂ ਜਿਹੜੇ ਗੁਰਦੁਆਰੇ ਸਾਡੇ ਕੋਲ ਰਾਸ਼ਨ ਆਇਆ ਸਾਰਿਆਂ ਜੀ, ਉਹ ਸਾਰਾ ਆਪਣਾ ਗੁਰਦੁਆਰਾ ਗੁਰੂ ਨਾਨਕ ਰਾਸ਼ਨ ਇਕੱਠਾ ਹੋ ਕੇ ਅਸੀਂ ਹੁਣ ਇਹ ਫਾਜ਼ਿਲਕਾ ਜਿਹੜਾ ਬਾਰਡਰ ਏਰੀਆ ਉੱਥੇ ਜਾ ਰਹੇ ਹਾਂ ਜੀ ਰਾਸ਼ਨ ਲੈ ਕੇ। ਤੇ ਬਾਈ ਤੁਹਾਡੇ ਇੱਕ ਮਾਧਿਅਮ ਨਾਲ ਕਹਿਣਾ ਚਾਹੁੰਦੇ ਹਾਂ ਕਿ ਭਾਈ ਹੁਣ ਪੰਜਾਬ ਨੂੰ ਆਪਣੇ ਪੰਜਾਬੀਆਂ ਦੀ ਲੋੜ ਹੈ ਤੇ ਨਾਲ ਖੜੋ ਭਾਈ ਸਾਰੇ, ਠੀਕ ਹੈ ਜੀ। ਇੱਕ ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਭਾਈ ਰਾਸ਼ਨ ਭੇਜਿਆ, ਜਿਨ੍ਹਾਂ ਨੇ ਤਿਲ ਫੁੱਲ ਜਿੰਨਾ ਵੀ ਪਾਇਆ, ਉਹਨਾਂ ਦਾ ਬਹੁਤ ਬਹੁਤ ਮਹਾਰਾਜ ਅੱਗੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੇ ਚੜ੍ਹਦੀ ਕਲਾ ਕਰਨ ਤੇ ਸਾਰੇ ਸਿੰਘਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਜਿਹੜੇ ਹੜ੍ਹ 'ਚ ਸਾਡੇ ਤੋਂ ਪਹਿਲਾਂ ਯੋਗਦਾਨ ਪਾ ਰਹੇ, ਅਸੀਂ ਉਹਨਾਂ ਦੇ ਵੀ ਚੜ੍ਹਦੀ ਕਲਾ 'ਚ ਅਰਦਾਸ ਕਰਦੇ ਹਾਂ ਕਿ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਰੱਖਣ। ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦਾਸ ਦਾ ਨਾਮ ਅਜਮੇਰ ਸਿੰਘ, ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ ਪਾਠੀ। ਇਸ ਵੇਲੇ ਜੋ ਪੰਜਾਬ ਦੇ ਵਿੱਚ ਕਹਿਰ ਵਾਪਰਿਆ ਹੈ, ਜ਼ੁਲਮ ਹੋਇਆ ਹੈ, ਬਹੁਤ ਵੱਡਾ ਦੁਖਾਂਤ ਵਾਪਰਿਆ ਹੈ। ਪਰ ਸਾਡੀ ਇਹ ਜਿਹੜੀ ਧਰਤੀ ਹੈ, ਗੁਰੂਆਂ, ਪੀਰਾਂ, ਫਕੀਰਾਂ, ਰਹਿਬਰਾਂ ਦੀ ਧਰਤੀ ਹੈ। ਪਾਤਸ਼ਾਹੀ ਪਹਿਲੀ ਨੇ ਜੋ 20 ਰੁਪਏ ਦਾ ਲੰਗਰ ਲਾਇਆ ਸੀਗਾ, ਉਹ ਹਮੇਸ਼ਾ ਵਾਸਤੇ ਰਹੂਗਾ ਤੇ ਰਹਿ ਰਿਹਾ ਹੈ। ਹਾਲਾਂਕਿ ਦੁਖਾਂਤ ਬਹੁਤ ਵੱਡਾ ਹੈ, ਪਰ ਹਿੰਮਤ ਵੀ ਬਖਸ਼ੀ ਹੈ ਸਤਿਗੁਰੂ ਜੀ ਨੇ, ਤਾਕਤ ਵੀ ਬਖਸ਼ੀ ਹੈ ਕਿ ਜਿਨ੍ਹਾਂ ਨਾਲ ਇਹ ਐਡਾ ਵੱਡਾ ਦੁਖਾਂਤ ਵਾਪਰਿਆ ਹੈ, ਉਹਨਾਂ ਦੀ ਸੇਵਾ ਵਾਸਤੇ ਹੋਰ ਮਨੁੱਖਤਾ ਨੂੰ ਵੀ ਲਾਇਆ ਹੈ ਨਾਲ ਸੇਵਾ ਦੇ ਵਾਸਤੇ। ਬੜੀ ਜ਼ੋਰਦਾਰ ਸੇਵਾ ਹੋ ਰਹੀ ਹੈ ਜੀ। ਗੁਰਦੁਆਰਾ ਗੁਰੂ ਨਾਨਕਪੁਰਾ, ਕਰਤਾਰਪੁਰਾ ਤੇ ਸਹਿਜਧਾਰੀ ਗੁਰਦੁਆਰਾ ਤੇ ਗੀਤਾ ਭਵਨ ਮੰਦਿਰ। ਇਹਦੇ ਵਿੱਚ ਵਿਸ਼ੇਸ਼ ਗੱਲ ਇਹ ਹੈ ਕਿ ਇਸ ਜਿਹੜੇ ਦੁਖਾਂਤ ਦੇ ਵਿੱਚ ਜਿਹੜੀ ਸੇਵਾ ਚੱਲ ਰਹੀ ਹੈ, ਇਹਦੇ ਵਿੱਚ ਹਰ ਇੱਕ ਧਰਮ, ਹਰ ਇੱਕ ਕੌਮ, ਹਰ ਇੱਕ ਵਰਗ ਦਾ ਜਿਹੜਾ ਮਨੁੱਖ ਹੈ, ਉਹ ਹਿੱਸਾ ਲੈ ਰਿਹਾ ਹੈ ਤੇ ਸੇਵਾ ਨਿਭਾ ਰਿਹਾ ਹੈ ਬਿਨਾਂ ਭੇਦਭਾਵ ਤੋਂ। ਕਿਸੇ ਦੇ ਮਨ ਵਿੱਚ ਕੋਈ ਭੇਦਭਾਵ ਨਹੀਂ, ਬਸ ਸਿਰਫ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਸੇਵਾ ਨਿਭਾਈ ਜਾ ਰਹੀ ਹੈ ਤੇ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕ ਛੋਟੇ ਜਿਹੇ ਮੈਸੇਜ ਤੇ ਬਹੁਤ ਸੰਗਤਾਂ ਨੇ ਬਹੁਤ ਇੰਨਾ ਜ਼ਿਆਦਾ ਰਾਸ਼ਨ, ਇੰਨੀ ਜ਼ਿਆਦਾ ਸਮੱਗਰੀ ਆ ਗਈ ਹੈ ਕਿ ਅਸੀਂ ਸੋਚ ਨਹੀਂ ਸਕਦੇ ਸੀ ਇੰਨਾ, ਬਹੁਤ ਹੀ ਜ਼ਿਆਦਾ। ਸਾਡੀ ਕਿਉਂਕਿ ਧਰਤੀ ਅਸਲ 'ਚ ਗੁਰੂਆਂ ਦੀ ਹੈ। ਇੱਥੇ ਜੇਕਰ ਕਿਸੇ ਨਾਲ ਦੁੱਖ ਵਾਪਰਦਾ ਹੈ, ਘਟਨਾ ਵਾਪਰਦੀ ਹੈ, ਦੁਖਾਂਤ ਵਾਪਰਦਾ ਹੈ, ਤਾਂ ਇੱਕ ਦੂਜੇ ਦੇ ਨਾਲ ਖੜ੍ਹ ਜਾਂਦੇ ਹਨ, ਕਿਉਂਕਿ ਮਨੁੱਖਤਾ, ਇਨਸਾਨੀਅਤ ਜਿਹੜੀ ਹੁੰਦੀ ਹੈ, ਉਹ ਸਾਨੂੰ ਸਾਡੇ ਗੁਰੂਆਂ ਤੋਂ ਮਿਲੀ ਹੈ ਕਿ ਜਦੋਂ ਕਿਸੇ ਨਾਲ ਕੋਈ ਦੁੱਖ ਵਾਪਰਦਾ ਹੈ, ਉਹਦੇ ਨਾਲ ਖੜ੍ਹ ਜਾਣਾ ਤੇ ਫਿਰ ਉਹ ਦੁੱਖ ਘਟ ਜਾਂਦਾ ਹੈ ਜਦੋਂ ਇੱਕ ਦੂਜੇ ਦੀ ਅਸੀਂ ਮਦਦ ਤੇ ਆ ਜਾਂਦੇ ਹਾਂ। ਬਹੁਤ ਵੱਡੇ ਪੱਧਰ ਤੇ ਸਾਰਿਆਂ ਵੱਲੋਂ ਹੀ ਪੂਰੇ ਪੰਜਾਬ ਦੇ ਵਿੱਚ ਪੂਰੇ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸਾਨੂੰ ਇਸ ਜਿਹੜੇ ਹੜ੍ਹ ਪੀੜਤਾਂ ਦੀ ਜਿਹੜੀ ਆਇਆ ਹੈ, ਜੋ ਦੁਖਾਂਤ ਵਾਪਰਿਆ, ਸਾਨੂੰ ਇਹਨਾਂ ਨੂੰ ਛੇਤੀ ਤੋਂ ਛੇਤੀ ਉਹਨਾਂ ਨੂੰ ਛੁਟਕਾਰਾ ਮਿਲੇ ਇਸ ਤੋਂ, ਤੇ ਸੰਗਤ ਇਸੇ ਤਰ੍ਹਾਂ ਹੀ ਸੇਵਾ ਦੇ ਵਿੱਚ ਲੱਗੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪੰਡਿਤ ਜੀ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬਠਿੰਡਾ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ। ਅਸੀਂ ਹੜ੍ਹ ਪੀੜਤਾਂ ਵਾਸਤੇ ਜੋ ਸਾਡੇ ਟੋਨੀ ਭਾਈ ਸਾਹਿਬ ਗੁਰੂ ਨਾਨਕਪੁਰਾ ਮਹੱਲੇ ਦੇ ਜਿਹੜੇ ਗੁਰਦੁਆਰਾ ਸਾਹਿਬ ਤੋਂ ਲੰਗਰ ਚੱਲਿਆ, ਇਹਦੇ ਵਿੱਚ ਅਸੀਂ ਵੀ ਥੋੜ੍ਹੇ ਬਹੁਤ ਸਹਿਯੋਗੀ ਬਣੇ ਆ। ਤੇ ਮੈਂ ਧੰਨਵਾਦ ਕਰਦਾ ਬਠਿੰਡਾ ਵਾਸੀਆਂ ਦਾ, ਗਲੀ ਗੰਗਾ ਰਾਮ ਵਾਸੀਆਂ ਦਾ, ਜਿਨ੍ਹਾਂ ਦੇ ਇੱਕ ਛੋਟੇ ਜਿਹੇ ਸਾਡੇ ਮੈਸੇਜ ਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਸੇਵਾ ਭੇਜੀ ਹੈ, ਦਿੱਤੀ ਹੈ ਤੇ ਅਸੀਂ ਉਹ ਸਾਰੀ ਸੇਵਾ ਹੜ੍ਹ ਪੀੜਤਾਂ ਵਾਸਤੇ ਭੇਜ ਰਹੇ ਹਾਂ। ਤੇ ਵਾਹਿਗੁਰੂ ਜੀ ਮੂਹਰੇ ਅਸੀਂ ਅਰਦਾਸ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਸਾਨੂੰ ਹੜ੍ਹ ਪੀੜਤਾਂ ਨੂੰ ਹੜ੍ਹ ਤੋਂ ਨਿਜਾਤ ਮਿਲੇ, ਪੰਜਾਬ ਦੇ ਸੁੱਖ ਸ਼ਾਂਤੀ ਅਮਨ ਬਣਿਆ ਰਵੇ ਤੇ ਆਪਣਾ ਸਾਰਾ ਹਿੰਦੂ, ਸਿੱਖ, ਮੁਸਲਿਮ ਦਾ ਭਾਈਚਾਰਾ ਦੀ ਏਕਤਾ ਦਾ ਪ੍ਰਤੀਕ ਬਣਦਾ ਰਵੇ। ਆਪਾਂ ਐਵੇਂ ਹੀ ਸਮਾਜ ਦੇ ਵਿੱਚ ਸੇਵਾ ਕਰਦੇ ਰਹੀਏ। ਅਸੀਂ ਇੰਨਾ ਹੀ ਕਹਿੰਦੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।